Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਦੀਪ ਜੋਤ ਸਿੰਘ। ਤਾਂ ਖਬਰ ਵੱਡੀ ਸਾਹਮਣੇ ਆ ਰਹੀ ਹੈ ਡੋਨਾਲਡ ਟਰੰਪ ਨਾਲ ਜੁੜੀ ਹੋਈ। ਦੱਸਦੀ ਕਿ ਜਸਟਿਨ ਟਰੂਡੋ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨ ਪਹੁੰਚਿਆ, ਕਿਉਂਕਿ ਟੈਕਸ ਵਧਾਉਣ ਦਾ ਜਿਹੜਾ ਬਿਆਨ ਦਿੱਤਾ ਸੀ, ਟੈਕਸ ਵਧਾਉਣ ਵਾਲਾ ਜਿਹੜਾ ਬਿਆਨ ਦਿੱਤਾ ਸੀ, ਡੋਨਾਲਡ ਟਰੰਪ ਨੇ ਕਿਹਾ ਸੀ ਕਿ ਕੈਨੇਡਾ ਤੇ ਮੈਕਸੀਕੋ ਤੋਂ ਜੋ ਵੀ ਚੀਜ਼ ਯੂ ਐਸ ਤੇ ਆਏਗੀ ਤਾਂ ਉਸ ਦੇ ਉੱਪਰ ਜਿਹੜਾ ਪੱਚੀ ਪਰਸੈਂਟ ਟੈਕਸ ਲੱਗੇਗਾ। ਤਾਂ ਦੱਸਦੇ ਕਿ ਪੱਚੀ ਪਰਸੈਂਟ ਟੈਕਸ ਹਰੇਕ ਚੀਜ਼ ਦੇ ਉੱਪਰ ਲਗਾਉਣ ਨੂੰ ਜਿਹੜਾ ਇੱਕ ਬਿਆਨ ਦਿੱਤਾ ਗਿਆ ਸੀ ਡੋਨਾਲਡ ਟਰੰਪ ਦੇ ਵੱਲੋਂ। ਤਾਂ ਉਸ ਦੇ ਬਾਅਦ ਜਿਹੜਾ ਹੁਣ ਜਸਟਿਨ ਟਰੂਡੋ ਪਹੁੰਚਿਆ ਮੁਲਾਕਾਤ ਕਰਨ ਦੇ ਲਈ। ਜੀ ਹਾਂ, ਦੱਸਦੇ ਕਿ ਕੈਨੇਡੀਅਨ ਤੇ ਅਮਰੀਕੀ ਮੀਡੀਆ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫਲੋਰੀਡਾ ਫਲੋਰੀਡਾ ਦੇ ਵਿੱਚ ਜਿਹੜਾ ਇੱਕ ਹੋਟਲ ਦੇ ਵਿੱਚ ਮੁਲਾਕਾਤ ਹੋਈ ਹੈ ਜਸਟਿਨ ਟਰੂਡੋ ਦੀ ਡੋਨਾਲਡ ਟਰੰਪ ਦੇ ਨਾਲ, ਕਿਉਂਕਿ ਡੋਨਾਲਡ ਟਰੰਪ ਦੇ ਵੱਲੋਂ ਪਿਛਲੇ ਦਿਨਾਂ ਦੌਰਾਨ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨੇ ਕਿਹਾ ਸੀ ਕਿ ਫੈਂਟਾਨਲ ਡਰੱਗ ਜਿਹੜਾ ਉਹ ਆ ਰਿਹਾ ਹੈਗਾ ਕੈਨੇਡਾ ਤੇ ਮੈਕਸੀਕੋ ਤੇ ਬਾਰਡਰ ਰਾਹੀਂ, ਤੇ ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਇੱਥੋਂ ਹੀ ਦੋਨਾਂ ਦੇਸ਼ਾਂ ਦੇ ਬਾਰਡਰਾਂ ਤੋਂ ਹੀ ਜਿਹੜਾ ਸਾਡੇ ਦੇਸ਼ ਦੇ ਵਿੱਚ ਗੈਰ ਪ੍ਰਵਾਸੀ ਆ ਕੇ ਵਸ ਰਹੇ ਨੇ। ਇਹ ਦੋਨੇ ਮੁੱਦਿਆਂ ਦੇ ਉੱਪਰ ਜਿਹੜਾ ਡੋਨਾਲਡ ਟਰੰਪ ਬੋਲਦੇ ਦਿਖਾਈ ਦਿੱਤੇ ਸੀ। ਉਹਨਾਂ ਸਿੱਧੇ ਤੌਰ ਤੇ ਕਿਹਾ ਸੀ ਕਿ ਨਾ ਤਾਂ ਕੈਨੇਡਾ ਰੋਕ ਰਿਹਾ ਹੈਗਾ ਇਸ ਚੀਜ਼ਾਂ ਨੂੰ ਤੇ ਨਾ ਮੈਕਸੀਕੋ ਰੋਕ ਰਿਹਾ ਹੈਗਾ, ਨਾ ਇਹ ਦੋਨੇ ਦੇਸ਼ ਡਰੱਗ ਨੂੰ ਰੋਕ ਪਾ ਰਹੇ ਨੇ ਤਾਂ ਨਾ ਤੇ ਨਾ ਹੀ ਇਹ ਗੈਰ ਪ੍ਰਵਾਸੀਆਂ ਨੂੰ ਰੋਕ ਪਾ ਰਿਹਾ। ਤਾਂ ਦੱਸਦੇ ਕਿ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ ਸੀ ਔਰ ਹੁਣ ਜਸਟਿਨ ਟਰੂਡੋ ਨੇ ਮੁਲਾਕਾਤ ਕੀਤੀ ਆ। ਕੱਲ ਕਿਹਾ ਜਾ ਰਿਹਾ ਕਿ ਫਲੋਰੀਡਾ ਦੇ ਇੱਕ ਹੋਟਲ ਦੇ ਵਿੱਚ ਡੋਨਾਲਡ ਟਰੰਪ ਤੇ Justin Trudeau, Canadian P M Justin Trudeau ਦੀ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਜਸਟਿਨ ਟਰੂਡੋ ਉਹਨਾਂ ਨੇ ਜਿਹੜਾ ਹੈ ਭਰੋਸਾ ਦਿਵਾਇਆ ਕਿ ਹੁਣ ਜਿਹੜਾ ਅਸੀਂ ਸਖਤਾਈ ਕੀਤੀ ਆ ਬਾਰਡਰਾਂ ਦੇ ਉੱਪਰ, ਤੇ ਨਾਲ ਹੀ ਡਰੱਗ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸਾਰੀ ਸਖਤਾਈ ਹੁਣ ਆਪਣੇ ਕੈਨੇਡੀਅਨ ਬਾਰਡਰਾਂ ਦੇ ਉੱਪਰ ਜਿਹੜੇ ਜੇ ਯੂ ਐਸ ਦੇ ਨਾਲ ਲੱਗਦੇ ਆ ਸਾਰਿਆਂ ਤੇ ਕੀਤੀ ਆ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਟ੍ਰੇਡ ਹੈ, ਸਭ ਤੋਂ ਵੱਡਾ ਟ੍ਰੇਡ ਕੈਨੇਡਾ ਤੇ ਅਮਰੀਕਾ ਦੇ ਵਿੱਚ ਚੱਲਦਾ ਹੈਗਾ। ਆਇਲ ਦਾ ਬਹੁਤ ਜ਼ਿਆਦਾ ਟ੍ਰੇਡ ਟ੍ਰੇਡ ਜਿਹੜਾ ਉਹ ਚੱਲਦਾ ਤੇ ਕਰੂਡ ਆਇਲ ਜਿਹੜਾ ਹੈਗਾ ਬਹੁਤ ਜ਼ਿਆਦਾ ਪੱਧਰ ਦੇ ਉੱਪਰ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਜਾਂਦਾ। ਔਰ ਦੂਜੇ ਪਾਸੇ ਸਾਰੀਆਂ ਜੌਬਸ ਜਿਹੜੀਆਂ ਨੇ, ਦੋ ਮਿਲੀਅਨ ਜੌਬ, ਲਗਭਗ ਵੀਹ ਲੱਖ ਨੌਕਰੀਆਂ ਜੁੜੀਆਂ ਹੋਈਆਂ ਨੇ ਕੈਨੇਡਾ ਤੇ ਅਮਰੀਕਾ ਦੇ ਟ੍ਰੇਡ ਦੇ ਦੁਆਰਾ, ਕਿਉਂਕਿ ਡੇਲੀ ਬਾਰਡਰਾਂ ਤੋਂ ਟ੍ਰੇਡ ਹੁੰਦਾ ਹੈ, ਵਪਾਰ ਹੁੰਦਾ, ਤੇ ਜੇ ਵਪਾਰ ਹੀ ਰੁਕ ਜਾਏਗਾ ਜਾਂ ਵਪਾਰ ਦੇ ਵਿੱਚ ਦਿੱਕਤਾਂ ਆ ਜਾਣਗੀਆਂ ਤਾਂ ਫਿਰ ਜਿਹੜੀ ਲੇਬਰ ਹੈ, ਜਿਹੜੇ ਉੱਥੇ ਜੌਬ ਕਰਦੇ, ਜਿਹੜੇ ਉੱਥੇ ਕੰਮ ਕਰਦੇ ਆ, ਟਰੱਕ ਚਲਾਉਂਦੇ ਆ ਜਾਂ ਢੋਆ ਢੋਆਈ ਦਾ ਕੰਮ ਕਰਦੇ ਆ, ਤਾਂ ਉਹਨਾਂ ਦਾ ਵੀ ਜਿਹੜਾ ਜੌਬ ਖੁੱਸਣ ਦਾ ਖਤਰਾ ਹਮੇਸ਼ਾ ਰਹਿੰਦਾ। ਤਾਂ ਦੱਸ ਦਈਏ ਕਿ ਦੂਜੇ ਪਾਸੇ ਕੈਨੇਡਾ ਦੀ ਜੇ ਗੱਲ ਕਰ ਲਈਏ ਤਾਂ ਕੈਨੇਡਾ ਆਇਲ ਪ੍ਰੋਡਿਊਸਰ ਦੁਨੀਆ ਦੇ ਵਿੱਚ ਚੌਥੇ ਨੰਬਰ ਤੇ ਹੈ। ਚੌਥੇ ਨੰਬਰ ਤੇ ਕੈਨੇਡਾ ਜਿਹੜਾ ਆਇਲ ਪ੍ਰੋਡਿਊਸ ਕਰਦਾ ਪੂਰੀ ਦੁਨੀਆ ਦੇ ਵਿੱਚ। ਔਰ ਦੂਜੇ ਪਾਸੇ ਨੈਚੁਰਲ ਗੈਸ ਦਾ ਜਿਹੜਾ ਬਹੁਤ ਵੱਡਾ ਰਿਸੋਰਸ ਉਹ ਕੈਨੇਡਾ ਹੈਗਾ। ਨੈਚੁਰਲ ਗੈਸ ਜਿਹੜੀ ਆ ਉਹ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਆ। ਔਰ ਦੂਜੇ ਪਾਸੇ ਜਿਹੜਾ ਅਮਰੀਕਾ ਤੇ ਕੈਨੇਡਾ ਬਾਰਡਰਾਂ ਰਾਹੀਂ ਜਿਹੜਾ ਆਪਸੀ ਟ੍ਰੇਡ ਚੱਲਦਾ ਹੈ, ਇਹ ਬਹੁਤ ਜ਼ਿਆਦਾ ਨੌ ਸੌ ਬਿਲੀਅਨ ਡਾਲਰ ਦਾ ਟ੍ਰੇਡ ਹੈ। ਦੋਨੇ ਮੁਲਕਾਂ ਵਿਚਾਲੇ ਨੌ ਸੌ ਮਿਲੀਅਨ ਡਾਲਰ ਦਾ ਜਿਹੜਾ ਇੱਕ ਟ੍ਰੇਡ ਹੈ ਉਹ ਚੱਲਦਾ ਹੈਗਾ। ਤਾਂ ਦੱਸਦੇ ਕਿ ਬਹੁਤ ਵੱਡਾ ਟ੍ਰੇਡ ਆ। ਤਾਂ ਅਜਿਹੇ ਜਦੋਂ ਤੁਹਾਡੇ ਰਿਸ਼ਤੇ ਹੋਣ, ਜਦੋਂ ਤੁਹਾਡੀਆਂ ਸੰਧੀਆਂ ਵਪਾਰਕ ਹੋਣ, ਜਦੋਂ ਵਪਾਰਕ ਰਿਸ਼ਤੇ ਤੁਹਾਡੇ ਦੋ ਦੇਸ਼ਾਂ ਦੇ ਹੋਣ, ਤਾਂ ਉਸ ਸਮੇਂ ਜਿਹੜਾ ਉਸ ਸਮੇਂ ਜਿਹੜਾ ਅਜਿਹੇ ਬਿਆਨ ਜਦੋਂ ਦਿੰਦੇ ਆ ਡੋਨਾਲਡ ਟਰੰਪ ਤਾਂ ਫਿਰ ਚਿੰਤਾ ਜ਼ਰੂਰ ਹੋਣੀ ਹੈ, ਕਿਉਂਕਿ ਇਸ ਦੇ ਨਾਲ ਇਕੱਲਾ ਹੀ ਨਹੀਂ ਕਿ ਕੈਨੇਡਾ ਨੂੰ ਨੁਕਸਾਨ ਹੋਣਾ, ਇਸ ਦੇ ਨਾਲ ਅਮਰੀਕਾ ਨੂੰ ਵੀ ਨੁਕਸਾਨ ਹੋਣਾ। ਪਰ ਡੋਨਾਲਡ ਟਰੰਪ ਨੇ ਸਿੱਧਾ ਕਿਹਾ ਕਿ ਫੈਂਟਾਨਿਲ ਡਰੱਗ ਜਿਹੜਾ ਅਮਰੀਕਾ ਦੇ ਲੋਕਾਂ ਦੇ ਉੱਪਰ ਬਹੁਤ ਜ਼ਿਆਦਾ ਅਸਰ ਪਾ ਰਿਹਾ, ਇਹ ਡਰੱਗ ਲੋਕਾਂ ਨੂੰ ਮਾਰ ਰਿਹਾ ਅਮਰੀਕਾ ਦੇ ਵਿੱਚ। ਤਾਂ ਇਸੇ ਗੱਲ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਡੋਨਾਲਡ ਟਰੰਪ ਨੇ। ਔਰ ਫਿਰ ਜਸਟਿਨ ਟਰੂਡੋ ਹੋਣਾ ਦੇ ਵੱਲੋਂ ਤਾਂ ਤੁਹਾਨੂੰ ਦੱਸ ਦਈਏ ਕਿ ਜਸਟਿਨ ਟਰੂਡੋ ਹੋਣਾ ਦੇ ਵੱਲੋਂ ਹੁਣ ਮੁਲਾਕਾਤ ਜਿਹੜੀ ਹੈ ਖੁਦ ਜਾ ਕੇ ਕੀਤੀ ਗਈ ਹੈ ਡੋਨਾਲਡ ਟਰੰਪ ਦੇ ਨਾਲ। ਡੋਨਾਲਡ ਟਰੰਪ ਨੂੰ ਉਹ ਮਿਲੇ ਨੇ ਇੱਕ ਫਲੋਰੀਡਾ ਦੇ ਹੋਟਲ ਦੇ ਵਿੱਚ, ਜਿੱਥੇ ਦੋਹਾਂ ਦੀ ਮੁਲਾਕਾਤ ਹੋਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਡੋਨਾਲਡ ਟਰੰਪ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇਹ ਬਿਆਨ ਦੇ ਚੁੱਕੇ ਸੀ, ਤਾਂ ਫਿਰ ਉਸ ਤੋਂ ਬਾਅਦ ਮੈਕਸੀਕਨ ਰਾਸ਼ਟਰਪਤੀ ਨੇ ਵੀ